ਸਾਹਿਬ ਹੈਗਾ, ਸੀਸਗੰਜ ਸਾਹਿਬ 'ਚ ਇਹ ਪਾਰਕ, ਇਹ ਲਿਫਟ ਦੀ ਸੇਵਾ ਚੱਲ ਰਹੀ ਹੈ। ਇਹ ਲਿਫਟ ਦੀ ਸੇਵਾ ਕਰਕੇ ਇਹ ਦੇਖੋ, ਇਹ ਸਾਰੀ ਇੱਟ ਜੋ ਯੂਜ਼ ਕਰ ਰਹੇ ਸੀਗੇ ਨਾ, ਇਹ ਸ਼ਿਵ ਦੇ ਨਾਂ ਦੀ, ਇਹ ਦੇਖੋ, ਸ਼ਿਵ ਦੇ ਨਾਂ ਦੀ, ਸ਼ਿਵ ਭਗਵਾਨ ਦੇ ਨਾਂ ਦੀ।
ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਗੁਰਦੁਆਰਾ ਸੀਸਗੰਜ ਸਾਹਿਬ ਵਿੱਚ ਇੱਕ ਲਿਫਟ ਲਈ ਚਿਣਾਈ ਕੀਤੀ ਜਾ ਰਹੀ ਸੀ ਤਾਂ ਉਸ ਵਿੱਚ ਵਰਤੀਆਂ ਜਾਣ ਵਾਲੀਆਂ ਇੱਟਾਂ ਜੋ ਕਿ ਸ਼ਿਵ ਨਾਮ ਦੀਆਂ ਲਗਾਈਆਂ ਜਾ ਰਹੀਆਂ ਸੀ, ਤਾਂ ਸੰਗਤ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਕਿਉਂਕਿ ਇਸ ਤਰ੍ਹਾਂ ਦੀਆਂ ਇੱਟਾਂ ਲਗਾਉਣ ਨਾਲ ਕਈ ਤਰ੍ਹਾਂ ਦੇ ਵਿਵਾਦ ਖੜੇ ਹੋ ਸਕਦੇ ਸੀ।
ਉਹ ਬਹੁਤ ਗੰਭੀਰ ਮੁੱਦਾ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਤੁਸੀਂ ਆਹ ਇੱਟ ਦੇਖੋ, ਇਹ ਇੱਟ ਦੇ ਉੱਤੇ ਕੀ ਲਿਖਿਆ ਆ? ਕੀ ਲਿਖਿਆ ਆ ਬਾਬਾ ਜੀ?
ਸ਼ਿਵ, ਸ਼ਿਵ, ਸ਼ਿਵ।
ਸ਼ਿਵ, ਸ਼ਿਵ ਜਿਹੜਾ ਮਤਲਬ ਕਿ ਹਿੰਦੂਆਂ ਦਾ ਚਿੰਨ੍ਹ ਆ ਸ਼ਿਵ, ਉਹ ਲਿਖਿਆ ਹੋਇਆ। ਇਹ ਇੱਟਾਂ ਲੈਟਰਿੰਗਾਂ 'ਚ, ਬਾਥਰੂਮਾਂ 'ਚ, ਸਾਰਿਆਂ 'ਚ ਲੱਗ ਰਹੀਆਂ ਨੇ। ਤੇ ਵੱਡੀ ਗੱਲ ਇਹ ਆ ਵੀ ਇਹ ਗੁਰੂ ਘਰ ਜਿਹੜਾ ਆ ਉੱਥੇ ਲੱਗ ਰਹੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਪੱਟ ਪਟਈਆ ਹੋਊਗਾ ਇੱਟਾਂ ਦਾ, ਜਿਹਦਾ ਜੇ ਠੋਕ ਦਿੱਤੀ ਇਹਨਾਂ ਨੇ, ਲਾਤੀਆਂ, ਲਾਤਾ, ਸਾਰਾ ਕੁਝ ਕਰਤਾ, ਕੱਲ੍ਹ ਨੂੰ ਜਦੋਂ ਤੋੜਨਗੇ ਤੇ ਉਹ ਕਹਿਣਗੇ ਜੀ ਆਹ ਦੇਖੋ ਸਾਡੇ ਨਾਮ ਲਿਖਿਆ ਹੋਇਆ। ਇਹ ਵੀ ਮਤਲਬ ਕਿ ਮੁੱਦਾ ਹੋ ਸਕਦਾ ਆ।
ਤੇ ਜਦੋਂ ਇਹ ਮਾਮਲਾ ਪ੍ਰਬੰਧਕ ਕਮੇਟੀ ਦੇ ਧਿਆਨ ਵਿੱਚ ਆਇਆ ਤਾਂ ਤੁਰੰਤ ਇੱਟਾਂ ਲਗਾਉਣੀਆਂ ਬੰਦ ਕਰ ਦਿੱਤੀਆਂ ਗਈਆਂ ਤੇ ਹੋਰ ਇੱਟਾਂ ਮੰਗਵਾ ਕੇ ਲਗਵਾਈਆਂ ਗਈਆਂ। ਸਮਾਂ ਰਹਿੰਦਿਆਂ ਇਸ ਚੀਜ਼ ਤੇ ਸਹੀ ਫੈਸਲਾ ਲੈ ਲਿਆ ਗਿਆ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਕਈ ਤਰ੍ਹਾਂ ਦੇ ਵਿਵਾਦ ਖੜੇ ਹੋ ਸਕਦੇ ਸੀ।